ਇਹਦੇ ਫਾਇਦੇ ਬਹੁਤ ਫਾਇਦੇ ਹੁੰਦੇ ਜੀ। ਇਹ ਜਿਹੜੇ ਸਰੀਰ ਦੇ ਅੰਦਰ ਬਿਮਾਰੀਆਂ ਚਲਦੀਆਂ ਪਈਆਂ, ਹਰ ਇੱਕ ਬਿਮਾਰੀ ਜਲਦੀ ਹੈ। ਪਾਣੀ ਸੁੱਕ ਜਾਂਦਾ ਆਪਣੇ ਫੇਫੜੇ ਦਾ, ਕਲੇਜੇ ਦਾ, ਕਿਡਨੀ ਦਾ, ਕਿਡਨੀਆਂ ਖਰਾਬ ਹੋ ਜਾਂਦੀਆਂ ਵਾ, ਇਹ ਉਹਦੇ ਵਾਸਤੇ ਹੈ ਜੀ। ਖਸਖਾਸ ਹੋ ਗਏ, ਬਦਾਮ ਹੋ ਗਏ, ਕਾਲੀ ਮਿਰਚਾਂ ਹੋ ਗਈਆਂ, ਇਲਾਇਚੀ ਹੋ ਗਈਆਂ ਵਾ, ਸੌਂਫ ਹੋ ਗਈਆਂ ਵਾ, ਅਖਰੋਟ, ਯਾਨੀ ਬਹੁਤ ਚੀਜ਼ਾਂ, ਜਿੰਨੇ ਵੀ ਚੀਜ਼ਾਂ ਪਾ ਸਕਦੇ ਆਪਾਂ, ਗੁਲਾਬ ਦੇ ਫੁੱਲ ਹੋ ਗਏ, ਸਭ ਕੁਝ ਪਾ ਕੇ ਆਪਾਂ ਫਿਰ ਉਹਦੇ ਵਾਸਤੇ ਤਿਆਰ ਕਰਦੇ ਆ ਵਾਹਿਗੁਰੂ। ਸ਼ਰਦਾਈ ਦਾ ਪਹਿਰਾ ਇਹ ਹੁੰਦਾ ਕਿ ਦੇਖੋ ਜੀ, ਜਿੰਨੇ ਸਰੀਰ ਦੇ ਅੰਦਰ ਅੰਗ ਹੈਗੇ, ਜਿੰਨੇ ਵੀ ਗੰਠ ਹੈਗੇ ਸਰੀਰ ਦੇ, ਜਿੰਨੇ ਵੀ ਅੰਗ ਅੰਗ ਜੋੜ ਹੈਗੇ, ਇਹ ਸਭ ਤੋਂ ਵਾਸਤੇ ਫਾਇਦਾ ਕਰਦਾ। ਹਰ ਇੱਕ ਚੀਜ਼ ਦਾ ਫਾਇਦੇ ਵਾਲੀ ਚੀਜ਼ ਹੈ। ਇਹਨੂੰ ਜੋ ਮਰਜ਼ੀ ਛਕੇ, ਪੰਜ ਸਾਲ ਦੇ ਬੱਚੇ ਦੇ ਲੈ ਕੇ ਬਜ਼ੁਰਗ ਤੱਕ ਛਕ, ਬੁ- ਜਿਹੜੇ ਬਿਰਧ ਹੋ ਗਏ ਉਹ ਵੀ ਛਕ ਸਕਦੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੇਕਿਨ ਸ਼ਰਦਾਈ ਦੇ ਸ਼ਬਦ ਨੂੰ ਹਰ ਕੋਈ ਜਾਣਦਾ ਹੈ ਕਿ ਸ਼ਰਦਾਈ ਸਰਦੀ ਗਰਮੀਆਂ 'ਚ ਪੀ ਸਕਦੇ ਹਾਂ ਤੇ ਸ਼ਰਦਾਈ ਦੇ ਨਾਲ ਹੀ ਮਨ ਜਿਹੜਾ ਸਾਫ਼ ਸੁਥਰਾ ਰਹਿੰਦਾ ਤੇ ਮਨ ਦੇ ਅੰਦਰ ਜੋ ਗਰਮੈਸ਼ ਹੁੰਦੀ ਨਿਕਲ ਜਾਂਦੀ ਹੈ। ਬਾਬਾ ਜੀ ਕੋਲ ਮੌਜੂਦ ਹਾਂ ਅਸੀਂ। ਸ਼ਰਦਾਈ ਜਿਹੜੀ ਲਗਾਈ ਜਾਂਦੀ ਹੈ, ਆਪ ਰਗੜੀ ਜਾਂਦੀ ਹੈ ਤੇ ਆਪ ਪਿਲਾਈ ਜਾਂਦੀ ਹੈ। ਇਹ ਸ਼ਰਦਾਈ ਦੇ ਨਾਲ ਪੀਣ ਦੇ ਨਾਲ ਸਰੀਰ ਦੇ ਅੰਦਰ ਕਈ ਰੋਗ, ਕਈ ਬਿਮਾਰੀਆਂ ਦੂਰ ਹੁੰਦੀਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬ- ਬਾਬਾ ਜੀ, ਕੀ ਸਾਰਾ ਸ਼ਰਦਾਈ ਦਾ ਕੀ ਪੂਰਾ ਵਾਕਿਆ ਕੀ ਹੈ?
ਸ਼ਰਦਾਈ ਦਾ ਦੇਖੋ ਜੀ, ਸ਼ਰਦਾਈ ਦਾ ਮੁੱਲ ਕੁਝ ਨਹੀਂ ਹੈਗਾ, ਠੀਕ ਹੈ ਜੀ। ਸ਼ਰਦਾਈ ਦਾ ਕਹਿਣ ਦਾ ਮਤਲਬ, ਸ਼ਰਦਾਈ ਦਾ ਪਹਿਰਾ ਇਹ ਹੁੰਦਾ ਕਿ ਦੇਖੋ ਜੀ, ਜਿੰਨੇ ਸਰੀਰ ਦੇ ਅੰਦਰ ਅੰਗ ਹੈਗੇ, ਜਿੰਨੇ ਵੀ ਗੰਠ ਹੈਗੇ ਸਰੀਰ ਦੇ, ਜਿੰਨੇ ਵੀ ਅੰਗ ਅੰਗ ਜੋੜ ਹੈਗੇ, ਇਹ ਸਭ ਤੋਂ ਵਾਸਤੇ ਫਾਇਦਾ ਕਰਦਾ।
ਹੂੰ
ਇੱਕ ਆਪਣਾ ਜਿਹੜਾ ਅੰਦਰ, ਜਿਹੜਾ ਸਰੀਰ ਦੇ ਅੰਦਰ ਕਿਡਨੀਆਂ, ਫੇਫੜੇ, ਕਲੇਜੇ, ਗੁਰਦੇ, ਯਾਨੀ ਜਿੰਨੇ ਵੀ ਹੈਗੇ ਅੰਦਰ ਦੀ ਜਿਹੜੀ ਵੀ ਯਾਨੀ ਚੀਜ਼ ਆਪਣੇ ਸਰੀਰ ਦੇ ਅੰਦਰ ਮਹਾਰਾਜ ਨੇ ਜੋ ਕੁਝ ਬਣਾਇਆ ਵਾ, ਉਹਨੂੰ ਠੰਡਾ ਰੱਖਦਾ।
ਹੂੰ ਹੂੰ
ਨਾਲੇ ਹਰ ਇੱਕ ਕੋਈ ਬਿਮਾਰੀ ਬੰਦੇ ਨੂੰ ਬਿਮਾਰੀ ਨਹੀਂ ਲੱਗਦੀ ਹੈ ਇਹਨੂੰ ਛਕਣ ਦੇ, ਉਹਦਾ ਸਾਰਾ ਸਰੀਰ ਠੰਡਾ ਰਹਿੰਦਾ, ਨਾਲੇ ਵਧੀਆ ਤਾਕਤ ਆਉਂਦੀ ਹੈ।
ਹੂੰ
ਹਰ ਇੱਕ ਚੀਜ਼ ਦਾ ਫਾਇਦੇ ਵਾਲੀ ਚੀਜ਼ ਹੈ। ਇਹਨੂੰ ਜੋ ਮਰਜ਼ੀ ਛਕੇ, ਪੰਜ ਸਾਲ ਦੇ ਬੱਚੇ ਦੇ ਲੈ ਕੇ ਬਜ਼ੁਰਗ ਤੱਕ ਛਕ, ਬੁ- ਜਿਹੜੇ ਬਿਰਧ ਹੋ ਗਏ ਉਹ ਵੀ ਛਕ ਸਕਦੇ ਆ।
ਬਜ਼ੁਰਗ। ਲੇਕਿਨ ਬਾਬਾ ਜੀ, ਇਹਦਾ ਕੋਈ ਮੁੱਲ ਨਹੀਂ ਹੁੰਦਾ ਸ਼ਰਦਾਈ?
ਇਹਦਾ ਮੁੱਲ ਨਹੀਂ ਹੁੰਦਾ, ਮੁੱਲ ਨਹੀਂ ਹੁੰਦਾ।
ਹਾਂ,
ਇਹ ਸਰਬਲੋ ਦਰਬਾਰ ਦੇ ਖਜ਼ਾਨੇ ਹੈਗੇ ਜਿਹੜਾ ਆਪਾਂ ਵਰਤਾ ਰਹੇ ਆ। ਇਹ ਵੀ ਆਪ ਵਰਤਾ ਰਹੇ, ਇਹ ਵੀ ਵਰਤਾਉਣ ਜੋਗੇ ਨਹੀਂ ਹੈਗੇ, ਵਰਤਾ ਨਹੀਂ ਸਕਦੇ ਕਿਉਂਕਿ ਇਹਦਾ ਕੋਈ ਮੁੱਲ ਨਹੀਂ ਹੈਗਾ।
ਬਿਲਕੁਲ।
ਇਹ ਸ਼ਹੀਦਾਂ ਦਾ ਪ੍ਰਸਾਦ ਹੈਗਾ। ਲੇਕਿਨ ਹੁਣ ਸਾਡੇ ਕੋਲ ਕੋਈ ਕਿਰਤ ਨਹੀਂ ਹੈਗੀ। ਹੁਣ ਕਿਰਤ ਦੇ ਆਧਾਰ ਤੇ ਅਸੀਂ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਅਸੀਂ ਅੱਗੇ ਨੂੰ ਵਰਤਾਉਂਦੇ ਆ। ਬਾਕੀ ਅਕਾਲ ਪੁਰਖ ਨੂੰ ਆਪ ਪਤਾ ਕਿਵੇਂ ਕੀ ਹੈ, ਕੀ ਹਿਸਾਬ ਕਿਤਾਬ ਹੈਗਾ। ਆਪਣੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਨਾਲੇ ਚੜ੍ਹਦੀ ਕਲਾ ਰੱਖੇ।
ਕਿਰਤ ਕਰਦੇ ਹੋ?
ਹਾਂਜੀ ਹਾਂਜੀ ਵਾਹਿਗੁਰੂ ਜੀ, ਕਿਰਤ ਕਰਦੇ ਆ।
ਬਿਲਕੁਲ। ਜਦੋਂ ਇਸ ਦੇ ਵਿੱਚ ਕੀ ਕੀ ਪੈਂਦਾ ਵਾ, ਕਿਸ ਤਰ੍ਹਾਂ ਬਣਾਉਂਦੇ ਹੋ, ਕਿਹੜੇ ਉਹ ਚੀਜ਼ਾਂ ਪੈਂਦੀਆਂ ਨੇ?
ਇਹਦੇ ਵਿੱਚ ਦੇਖੋ ਜੀ, ਸੁਨਹਿਰਾ ਸਲੱਤਰ ਹੁੰਦਾ ਵਾ, ਨਿੰਮ ਦਾ ਸਲੱਤਰ ਹੁੰਦਾ ਵਾ, ਬਾਕੀ ਪੱਥਰ ਦਾ ਸੁਨਹਿਰਾ ਹੁੰਦਾ ਵਾ।
ਹੂੰ ਬਾਬਾ ਜੀ, ਕੈਮਰਾ ਦੇ। ਹਾਂਜੀ।
ਨਿੰਮ ਦਾ ਸਲੱਤਰ ਹੁੰਦਾ, ਪੱਥਰ ਦਾ ਸੁਨਹਿਰਾ ਹੁੰਦਾ ਵਾ, ਠੀਕ ਹੈ ਜੀ। ਉਹਦੇ ਵਾਸਤੇ ਜਿੰਨੇ ਵੀ ਰਸਤ ਹੁੰਦੇ ਆ, ਖਸਖਾਸ ਹੋ ਗਏ, ਬਦਾਮ ਹੋ ਗਏ, ਕਾਲੀ ਮਿਰਚਾਂ ਹੋ ਗਈਆਂ, ਇਲਾਇਚੀ ਹੋ ਗਈਆਂ ਵਾ, ਸੌਂਫ ਹੋ ਗਈਆਂ ਵਾ, ਅਖਰੋਟ, ਯਾਨੀ ਬਹੁਤ ਚੀਜ਼ਾਂ, ਜਿੰਨੇ ਵੀ ਚੀਜ਼ਾਂ ਪਾ ਸਕਦੇ ਆਪਾਂ, ਗੁਲਾਬ ਦੇ ਫੁੱਲ ਹੋ ਗਏ, ਸਭ ਕੁਝ ਪਾ ਕੇ ਆਪਾਂ ਫਿਰ ਉਹਦੇ ਵਾਸਤੇ ਤਿਆਰ ਕਰਦੇ ਆ ਵਾਹਿਗੁਰੂ।
ਹੂੰ ਲੇਕਿਨ ਇਹਦੇ ਵਿੱਚ ਇੱਕ ਗੱਲ ਕੀਤੀ ਜਾਂਦੀ ਹੈ, ਜਿੰਨੀਆਂ ਤੁਸੀਂ ਪਾਉਂਦੇ ਹੋ ਸਭ ਗਰਮ ਹੁੰਦੀਆਂ, ਲੇਕਿਨ ਕਿ ਸ਼ਰਦਾਈ ਗੁਰੂ ਦਾ ਉਹ ਆਸ਼ੀਰਵਾਦ ਨੂੰ ਕਿਸ ਤਰ੍ਹਾਂ ਠੰਡਾ ਕਰ ਦਿੰਦਾ ਹੈ।
ਹਾਂਜੀ, ਉਹ ਜਦੋਂ ਜਦੋਂ ਆਪਾਂ ਬਾਣੀ ਪੜ੍ਹ ਕੇ ਬਾਣੀ ਪੜ੍ਹ ਕੇ ਉਹਨੂੰ ਤਿਆਰ ਕਰਦੇ ਆ, ਤਿਆਰ ਕਰਨ ਦਾ ਟਾਈਮ ਲੱਗਦਾ, ਇਹਨੂੰ ਢਾਈ ਘੰਟਾ ਲੱਗਦਾ। ਢਾਈ ਘੰਟੇ ਦੇ ਵਿੱਚ ਨਿਤਨੇਮ ਪੂਰਾ ਹੋ ਜਾਂਦਾ ਵਾ।
ਹੂੰ
ਅਸੀਂ ਨਿਤਨੇਮ ਪੂਰਾ ਕਰਕੇ ਫਿਰ ਉਹਦੇ ਵਾਸਤੇ ਇਹਨੂੰ ਛਾਨਾ ਲਾ ਕੇ, ਫਿਰ ਅਰਦਾਸ ਬੇਨਤੀ ਕਰਕੇ, ਫਿਰ ਭੋਗ ਲਵਾ ਕੇ, ਫਿਰ ਗਾਂ ਵਰਤਾਉਂਦੇ ਆ ਮਹਾਰਾਜ ਜੀ। ਫਿਰ ਉਹ ਅੱਗੇ ਅਕਾਲ ਪੁਰਖ ਆਪਣੇ ਭਾਣਾ ਵਰਤਾਉਂਦੇ ਆ।
ਉਹੀ ਕਹਿ ਰਿਹਾ ਕਿ ਉਸ ਅਕਾਲ ਪੁਰਖ ਦੀ ਕਿਰਪਾ ਹੁੰਦੀ ਆ, ਅਕਾਲ ਪੁਰਖ ਦਾ ਆਸ਼ੀਰਵਾਦ ਹੁੰਦਾ, ਤਾਂ ਹੀ ਇਹ ਸ਼ਰਦਾਈ ਠੰਡੀ ਬਣਦੀ ਆ।
ਠੀਕ ਹੈ ਜੀ। ਹਾਂ, ਉਹਦਾ ਹੀ ਖਜ਼ਾਨਾ ਵਾ। ਹਾਂਜੀ ਹਾਂਜੀ, ਉਹਦਾ ਹੀ ਖਜ਼ਾਨਾ, ਉਹਦਾ ਹੀ ਖਜ਼ਾਨਾ।
ਇਹਦਾ ਇਤਿਹਾਸ ਬਹੁਤ ਜ਼ਿਆਦਾ ਹੈਗਾ ਸ਼ਰਦਾਈ ਦਾ।
ਬਹੁਤ ਵੱਡਾ ਇਤਿਹਾਸ ਹੈ, ਇਹਨੂੰ ਦੱਸਣ ਲੱਗੀਏ ਤਾਂ ਆਪਾਂ ਦੱਸ ਨਹੀਂ ਸਕਦੇ, ਬਹੁਤ ਸਮਾਂ ਲੱਗਦਾ ਵਾ।
ਹੂੰ
ਬਾਕੀ ਇਹ ਸਰਬਲੋਹ ਦਰਬਾਰ ਦਾ ਖਜ਼ਾਨਾ, ਹੁਣ ਸਾਡੇ ਕੋਲ ਕੋਈ ਕੀਰਤ ਨਹੀਂ, ਅਸੀਂ ਕੀਰਤ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਕਹਿੰਦੇ ਹੈ ਕਿ ਪਰਮਾਤਮਾ ਨੇ ਸਾਨੂੰ ਹਰ ਇਨਸਾਨ ਬਣਾਇਆ ਤੇ ਮਨੁੱਖੀ ਜੀਵਨ ਦਿੱਤਾ ਹੈ। ਸਾਨੂੰ ਪਾਪ ਵੀ ਕਰਦੇ ਆ ਤੇ ਪੁੰਨ ਵੀ ਕਰਦੇ ਆ। ਪੁੰਨ ਕਰਨ ਦਾ ਜਰੀਆ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀ ਉਸ ਪਰਮਾਤਮਾ ਨੇ ਡਿਊਟੀ ਲਗਾਈ ਹੁੰਦੀ ਹੈ, ਲੇਕਿਨ ਡਿਊਟੀ ਉਸ ਪਰਮਾਤਮਾ ਨੇ ਲਗਾਈ ਨਿਹੰਗ ਸਿੰਘਾਂ ਦੀ। ਜਿਹੜੀ ਫੌਜ ਜਿਹੜੀ ਹੈ, ਨਿਹੰਗ ਸਿੰਘ ਜਿਹੜੀ ਫੌਜ ਨੇ, ਉਹ ਹਮੇਸ਼ਾ ਤਤਪਰ ਅੱਗੇ ਰਹਿੰਦੇ ਨੇ, ਜ਼ੁਲਮਾਂ ਦੇ ਨਾਲ ਲੜਨ ਵਾਸਤੇ ਵੀ ਅੱਗੇ ਰਹਿੰਦੇ ਨੇ। ਲੇਕਿਨ ਸ਼ਰਦਾਈ ਇੱਕ ਐਸਾ ਸ਼ਬਦ ਹੈ ਕਿ ਇਹਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ, ਲੇਕਿਨ ਸ਼ਰਦਾਈ ਪੀ ਕੇ ਤੁਹਾਡੇ ਦਿਲ ਦੇ ਵਿੱਚ ਠੰਡਕ ਮਹਿਸੂਸ ਹੋਊਗੀ ਤੇ ਤੁਸੀਂ ਤਾਕਤਵਰ ਮਹਿਸੂਸ ਕਰੋਗੇ, ਕਿਉਂਕਿ ਉਸ ਦੇ ਵਿੱਚ ਗੁਰੂ ਦੀ ਅਰਦਾਸ ਪੂਰੀ ਮੁਕੰਮਲ ਤੌਰ ਤੇ ਪੜ੍ਹੀ ਜਾਂਦੀ ਹੈ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana live.